ਤੇ ਮੈਂ ਤੁਹਾਨੂੰ ਦਿਖਾਉਂਦੀ ਆਪਾਂ ਕੱਲ ਆਰਡਰ ਪਾਸ ਕੀਤੇ ਆ ਨਗਰ ਕੌਂਸਲ ਦਾ, ਤੁਸੀਂ ਉਹਨੂੰ ਪਰਲਾ ਪਾਸਾ ਦਿਖਾਉਂਦੇ ਵੀ ਜਿੱਧਰ ਵੀ ਪਾਣੀ ਜਾਂਦਾ, ਤੁਸੀਂ ਮੈਨੂੰ ਦੱਸ ਦਿਓ ਵੀ ਇਹ ਸਹੀ ਹੈ ਜਾਂ ਗਲਤ ਹੈ, ਕਿਉਂਕਿ ਸਾਨੂੰ ਤਾਂ ਦੇਖੋ ਲੋਕਾਂ ਦੀ ਜ਼ਿੰਮੇਵਾਰੀ ਹੈ ਕਿ ਇਸ ਦੀ ਜੜ ਮੁਕਾਉਣੀ ਹੈ ਜਿਹੜੀ ਕੋਈ ਬਿਮਾਰੀ ਹੈ। ਹੈਂ? ਨਾ ਨਾ, ਕੋਈ ਠੀਕ ਜਾ ਆਪ ਨਹੀਂ ਇਹਨਾਂ ਦੀ ਪਹੁੰਚ।
ਹਾਂ, ਛੱਡ ਦੇ, ਛੱਡ ਦੇ, ਛੱਡ ਦੇ।
ਮੀਂਹ ਕਿਹੜਾ ਬੰਦ ਹੋਇਆ? ਰਾਤ ਦਾ ਚੱਲ ਰਿਹਾ, ਰਾਤ ਦਾ।
ਲਾਈਵ ਚੈੱਕ ਕਰੀ ਆਡੀਓ।
ਉੱਥੋਂ ਦੀ ਇੱਥੋਂ ਦੀ ਕਿੰਨਾ ਕਿੰਨਾ ਕੁ ਪਾਣੀ ਆ ਰਿਹਾ?
ਪਾਣੀ ਤਾਂ ਜਾ ਰਿਹਾ।
ਇਹ ਵੀ ਤਾਂ ਜਾ ਰਿਹਾ ਨਾ, ਆਂਟੀ ਪੱਟ ਲਿਆ ਇਹਨਾਂ ਦੇ ਆਪਾਂ ਆਰਡਰ ਪਾਸ।
ਉਹ ਤਾਂ ਆਪਾਂ ਆਰਡਰ ਤੇ ਲਿਖਤੀ ਹੋਇਆ ਤੇ ਬਾਕੀ ਵੀ ਇਹਨਾਂ ਨੂੰ ਇਹ ਸਾਨੂੰ ਕਹਿਤਾ ਵੀ ਕਿ ਜਿਹੜੀ ਲੋੜ ਹੈ।
ਇਹਦੀ ਲੰਬਾਈ ਮੀਡੀਆ ਦੇ ਸਾਥੀ ਕਿੱਥੇ ਨੇ? ਹਾਂ, ਮੀਡੀਆ ਦੇ ਸਾਥੀ ਕਿੱਥੇ ਨੇ? ਅੱਗੇ ਆ ਜਾਓ ਮਾੜਾ ਜਿਹਾ। ਅੱਗੇ ਆ ਜਾਓ। ਤੇ ਇੱਥੋਂ ਇਹ ਕਵਰ ਸ਼ੁਰੂ, ਕਵਰਡ ਸੀ ਇਹ, ਉੱਥੋਂ ਕਵਰਡ ਸੀਗਾ। ਤੁਸੀਂ ਇੱਕ ਵਾਰ ਕਵਰ ਕਰੇ ਨੂੰ, ਉੱਥੋਂ ਲੈ ਕੇ ਇਹਦੀਆਂ ਕਰਮਾਂ ਮਿਲ ਲਿਓ ਚਾਹੇ ਕਿੰਨੀਆਂ ਨੇ, ਕਿੰਨਾ ਉਹ ਤਹਿਸੀਲਦਾਰ ਸਾਹਿਬ ਇਹਨੂੰ ਦੇਖਿਓ, ਇੱਥੋਂ ਲੈ ਕੇ ਮੈਂ ਪਿੱਛੇ ਦੱਸ
ਓਕੇ ਓਕੇ।
ਇਹ ਉਰੇ, ਇਹ ਜਿਹੜਾ ਉਰੇ ਆਪਾਂ ਜਾ ਰਹੇ ਹਾਂ, ਇਹਦੇ ਪੈਰਲਲ ਦੋ ਦੋ ਲਾਈਨਾਂ ਨੇ ਪੈਰਲਲ ਭੜੋਲੀਆਂ ਦੀਆਂ, ਜਿਹੜੀਆਂ ਇਹ ਉਰੇ ਚੱਲ ਰਹੀਆਂ ਨੇ।
ਪ੍ਰਸ਼ਾਸਨ ਸਾਰੇ ਪਹੁੰਚੇ।
ਤੇ ਤਕਰੀਬਨ ਇਹਨੂੰ ਲੋਕਾਂ ਦੇ ਕਹਿਣ ਮੁਤਾਬਕ ਜਦੋਂ ਤੋਂ ਇਹ ਬੰਦ ਕੀਤੀ ਆ, ਇਹਨੂੰ 10 ਤੋਂ 15 ਸਾਲ ਹੋਏ ਨੇ। 10 ਤੋਂ 15 ਸਾਲ ਡਰੇਨ ਦਾ ਦੋਨਾਂ ਪਾਸਾ ਸਾਫ਼ ਹੋ ਜਾਂਦਾ, ਪਰ ਪਾਈਪਾਂ, ਕਿਉਂਕਿ ਇਹਦੀ 2 ਕਿੱਲਿਆਂ ਦੀ ਵਾਹੀ ਇਹਦਾ ਜਿਹੜਾ ਏਰੀਆ ਬਣਦਾ, ਇਹਦੇ ਵਿੱਚੋਂ ਪਾਈਪਾਂ ਸਾਫ਼ ਨਹੀਂ ਹੁੰਦੀਆਂ। ਉਹ ਤਾਂ ਸ਼ਹਿਰ ਆ, ਸ਼ਹਿਰ ਦਾ ਪਾਣੀ ਹਰ ਟਾਈਮ ਆਉਂਦਾ, ਵੈਸੇ ਡਰੇਨਾਂ ਸੁੱਕ ਵੀ ਜਾਂਦੀਆਂ ਨੇ, ਪਰ ਇਹ ਡਰੇਨ ਕਦੇ ਸੁੱਕੀ ਨਹੀਂ ਹੈਗੀ। ਤੇ ਹੁਣ ਤੁਸੀਂ ਅੱਗੇ ਜਾ ਕੇ ਦੇਖਿਓ।
ਪਰ ਤੁਸੀਂ ਕੱਲ ਮੌਕੇ ਤੇ ਪਹੁੰਚੇ ਸੀ, ਅਫਸਰਾਂ ਨੂੰ ਆਦੇਸ਼ ਵੀ ਦਿੱਤੇ ਸੀ ਕਿ ਆਰਜ਼ੀ ਤੌਰ ਦੇ ਉੱਪਰ ਇਹਨੂੰ ਪੱਟ ਕੇ ਪਾਣੀ ਕੱਢਿਆ ਜਾਵੇ, ਪਰ ਅੱਜ ਸਵੇਰੇ ਤੁਸੀਂ ਆਏ ਹੋ, ਫਿਰ ਕਾਫੀ ਰਾਹਤ ਨਜ਼ਰ ਆਏ ਤੁਸੀਂ ਗੁੱਸੇ ਦੇ ਵਿੱਚ ਨਜ਼ਰ।
ਸੀਨੀਅਰ ਅਧਿਕਾਰੀਆਂ ਨੇ, ਉਹਨਾਂ ਨੂੰ ਇਹ ਮਸਲੇ ਦਾ ਪਤਾ ਹੈ, ਉਹਨਾਂ ਨੇ ਆਰਡਰ ਵੀ ਪਾਸ ਕੀਤੇ ਨੇ। ਏਡੀ ਸਾਹਿਬ ਨੇ ਵੀ ਕਿਹਾ, ਮੇਰੇ ਨਾਲ ਐਸਡੀਐਮ ਦਫ਼ਤਰ ਬਾਰੀਆ ਨੇ, ਬਾਰੀਆ ਸਾਹਿਬ ਨੇ ਰਿਟਨ ਚ ਆਰਡਰ ਪਾਸ ਕੀਤੇ ਨੇ ਵੀ ਇਹਦੀਆਂ ਜਿਹੜੀ ਲਾਈਨ ਇਹਨੂੰ ਪੱਟਿਆ ਜਾਵੇ।
ਫਿਰ ਅਧਿਕਾਰੀ ਨਹੀਂ ਰਹੇ ਕਿ ਕਾਰਨ ਕੀ ਹੈ?
ਲੰਗਰ ਮੈਂ ਇਸ ਤੋਂ ਬਾਅਦ ਅਸੀਂ ਕੀ ਕਰਾਂਗੇ? ਇਸ ਤੋਂ ਬਾਅਦ ਹੁਣ ਦਿਖਾਉਂਦੀ ਹਾਂ ਫਿਰ ਵੀ ਅਧਿਕਾਰੀਆਂ ਦੀ ਮਨਮਰਜ਼ੀ ਕਿਵੇਂ ਹੋਈ ਹੈ ਜਿਹੜੇ ਹੇਠਲੇ ਲੈਵਲ ਦੇ ਨੇ।
ਠੀਕ ਹੈ, ਇਸ ਤੋਂ ਬਾਅਦ ਜਿਹੜੇ ਸਵਾਲ ਜਿਹੜੇ ਖੜੇ ਦੇ ਵਿੱਚ ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਘਰਾਂ 'ਚ ਪਾਣੀ ਆ ਰਿਹਾ ਹੈਗਾ।
ਸਮਾਰ ਕੇ ਲਾ ਲਓ ਭੈਣੇ, ਹਾਂ ਇੱਕ ਭੈਣ।
ਇੱਕ ਮਿੰਟ ਵਾਸਤੇ ਆਹ ਸਾਰਾ ਏਰੀਆ ਇੱਥੇ ਤੱਕ ਇਹ ਕਵਰ ਹੈ। ਐਡੀ ਵੱਡੀ ਪਾਈਪਲਾਈਨ ਦੀ ਡਰੇਨ ਦੀ ਸਫਾਈ ਹੋ ਜੂਗੀ ਤੇ ਨਾ ਕਦੇ ਹੋਈ ਹੈ। ਹੁਣ ਆਹ ਪਾਣੀ ਆ ਰਿਹਾ ਆ, ਪੋਕਲੈਨ ਹੁਣ ਦੁਬਾਰਾ ਆਈ ਹੈ। ਰਾਤ ਇਹਨਾਂ ਨੇ ਭਰੋਸਿਆਂ ਤੋਂ ਕਹਿੰਦੇ ਜੀ ਕੰਮ ਹੋ ਰਿਹਾ। ਉਹ ਤੁਹਾਨੂੰ ਸਾਹਮਣੇ ਪਾਣੀ ਆਉਂਦਾ ਦਿਖ ਰਿਹਾ ਪਰਲੇ ਪਾਸੇ। ਇਹਨਾਂ ਨੇ ਕੀ ਸ਼ਰਾਰਤ ਕੀਤੀ ਹੈ? ਦੋਵੇਂ ਲਾਈਨਾਂ ਪੱਟਣ ਦੀ ਬਜਾਏ, ਮੈਨੂੰ ਨਹੀਂ ਪਤਾ ਵੀ ਕਿਹਦੇ ਕਹਿਣ ਤੇ ਰੋਕੀ ਨੇ ਇਹਨਾਂ ਨੇ। ਮੈਂ ਉਹਦੇ ਕੱਲ ਦੋ ਵਾਰੀ ਆਈ ਹਾਂ ਉਰੇ ਖੜ ਕੇ।
ਮੈਮ, ਇਹ ਪਹਿਲਾਂ ਜਦੋਂ ਪਹਿਲਾਂ ਅੱਜ ਬਾਰਿਸ਼ ਹੋਈ ਆ, ਇਸ ਤੋਂ ਪਹਿਲਾਂ ਅਧਿਕਾਰੀ ਕਿੱਥੇ ਗਏ ਸੀ? ਉਦੋਂ ਤੁਸੀਂ ਪਹਿਲਾਂ ਕਿਉਂ ਨਹੀਂ ਕਿਹਾ ਕਿ ਪਹਿਲਾਂ ਸਾਫ਼ ਸਫਾਈ ਕਿਉਂ ਨਹੀਂ ਹੋਈ?
ਮੈਂ ਕਹਿੰਦੀ ਹਾਂ ਪਹਿਲਾਂ ਦੀ ਛੱਡੋ, ਮੈਂ ਹੁਣ ਖੜੀ ਹਾਂ ਮੌਕੇ ਤੇ, ਕੱਲ ਸਾਰਾ ਦਿਨ ਖੜ ਕੇ ਗਈ ਹਾਂ। ਹੁਣ ਮੇਰੇ ਕਹਿਣ ਤੋਂ ਬਾਅਦ ਵੀ ਐਸਡੀਐਮ ਸਾਹਿਬ ਖੜੇ ਨੇ, ਐਸਡੀਐਮ ਸਾਹਿਬ ਨੇ ਰਿਟਨ ਆਰਡਰ ਪਾਸ ਕਰੇ ਨੇ। ਐਸਡੀਐਮ ਸਾਹਿਬ ਦੇ ਆਰਡਰਾਂ ਦੀਆਂ ਵੀ ਧੱਜੀਆਂ ਉਡਾ'ਤੀਆਂ। ਮੌਕੇ ਦੀ ਸਰਕਾਰ ਦੀ MLA ਖੜੀ ਆ, ਉਹਦੀ ਵੀ ਕੋਈ ਸੁਣੀ ਨਹੀਂ। ਤੇ ਆ ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਨੇ, ਉਹਨਾਂ ਨੇ ਉਹ ਪਰਲੇ ਪਾਸੋਂ ਦਿਖ ਰਿਹਾ ਨਾ ਤੁਹਾਨੂੰ ਖਾਲ ਜਾਂਦਾ, ਇਹਨਾਂ ਨੇ ਦੋਏ ਪਾਈਪਲਾਈਨਾਂ ਪੱਟਣ ਦੀ ਬਜਾਏ ਇਹਨਾਂ ਨੇ ਪਰਲੇ ਪਾਸੇ ਦੀ ਆਰਜੀ ਇੱਕ ਖਾਲ ਲਿਆਂਦਾ। ਕਹਿੰਦੇ ਜੀ ਪ੍ਰਬੰਧ ਹੋ ਗਿਆ, ਪਾਣੀ ਇੱਧਰ ਦੀ ਆ ਜੂ। ਤੁਸੀਂ ਦੇਖੋ, ਆਪਾਂ ਪਿੱਛੇ ਦੇਖ ਕੇ ਆਏ, ਜਿੰਨਾ ਪਾਣੀ ਖੜਾ, ਬੰਨ ਟੁੱਟੇ ਪਏ ਨੇ, ਇੱਥੋਂ ਦੀ ਪਾਣੀ ਆ ਜੂਗਾ? ਮੈਨੂੰ ਸਮਝ ਨਹੀਂ ਆ ਰਹੀ ਵੀ ਇਹ ਤੇ ਸਿਆਸਤ ਕੌਣ ਕਰ ਰਿਹਾ।
ਕੀ ਲੱਗਦਾ ਕਿਸ ਦਾ ਕਬਜ਼ਾ ਹੈਗਾ? ਜਿਹੜੇ ਕਲੋਨੀ ਦੇ ਮਾਲਕ ਨੇ ਉਹ ਵੀ ਤੁਹਾਨੂੰ ਮਿਲ ਕੇ ਗਏ ਨੇ ਸਾਬਕਾ MLA।
ਦੇਖੋ, ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਨਾ ਮੈਂ ਲੈਣਾ ਚਾਹੁੰਦੀ ਹਾਂ।
ਹੂੰ ਹੂੰ
ਮੈਨੂੰ ਇੰਨਾ ਪਤਾ ਵੀ ਇਹ ਜਿਹੜੀ ਡਰੇਨ ਆ, ਇੰਨਾ ਕੁ ਜਿਹੜਾ ਏਰੀਆ 2 ਕਿੱਲਿਆਂ ਦੀ ਵਾਹੀ ਦਾ, ਇਹ ਜਿਹੜਾ ਏਰੀਆ ਇਹਦੀ ਮਾਲਕ ਨਗਰ ਕੌਂਸਲ ਆ।
ਹੂੰ ਹੂੰ
ਜਿਹੜੀਆਂ ਪਾਈਪਲਾਈਨਾਂ ਨੇ ਉਹਨਾਂ ਨੂੰ ਪੱਟਣ ਦਾ, ਉਹਨਾਂ ਨੂੰ ਦੁਬਾਰਾ ਠੀਕ ਕਰਨ ਦਾ ਜਿਹੜਾ ਰਾਈਟ ਆ, ਉਹ ਸਾਰਾ ਨਗਰ ਕੌਂਸਲ ਦਾ। ਮੈਂ ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਆਰਡਰ ਦਵਾਏ ਤੇ ਉਹਨਾਂ ਨੇ ਨਗਰ ਕੌਂਸਲ ਦੇ ਅਧਿਕਾਰੀ ਨੇ ਵੀ ਧੱਜੀਆਂ।
ਅੜੀ ਨੂੰ ਚੈੱਕ ਕਰੀ, ਅੜੀ ਹੁਣ ਦਾ ਅੜੀ ਨੂੰ ਚੈੱਕ।
ਪਰ ਇੱਥੇ ਪਾਈਪਲਾਈਨਾਂ ਪਾਈਆਂ ਹੀ ਕਿਉਂ ਗਈਆਂ ਨੇ ਕਿ ਜਦੋਂ ਪੂਰਾ ਪੂਰਾ ਡਰੇਨ ਹੀ ਤੁਰ ਚੱਕਾ ਪਾਣੀ ਵੀ।
ਉਹ ਹੁਣ ਚੈੱਕ ਕਰਾਂਗੇ,
ਹੂੰ
ਜੀ ਮੈਮ, ਗੱਲ ਇਹ ਆ, ਤੁਸੀਂ ਕਹਿ ਰਹੇ ਹੋ
ਉਹ ਹੁਣ ਮੈਂ ਚੈੱਕ ਕਰਾਉਂਗੀ
ਹੂੰ
ਹੁਣ ਤਾਂ ਮੀਂਹ ਪਿਆ।
ਵੀ ਬਾਕੀ ਡਰੇਨ ਸਾਰੀ ਡਰੇਨੇਜ ਡਿਪਾਰਟਮੈਂਟ ਦੇ ਨਾਮ ਹੈ ਤੇ ਆਹ 2 ਕਿੱਲਿਆਂ ਦੀ ਵਾਹੀ ਡਰੇਨ ਜਿਹੜੀ ਉਹ ਨਗਰ ਕੌਂਸਲ ਦੇ ਨਾਮ ਕਿਵੇਂ ਹੋਊਗੀ?
ਹੂੰ ਹੂੰ
ਇਹ ਵੀ ਮੈਨੂੰ ਨਹੀਂ ਪਤਾ ਲੱਗਿਆ। ਇਹ ਮੈਂ ਚੈੱਕ ਕਰਾਉਂਗੀ ਵੀ ਇਹ ਇੰਨਾ ਕੁ ਏਰੀਆ ਨਗਰ ਕੌਂਸਲ ਦੇ
ਨਹੀਂ ਚਲੋ ਪਾਣੀ ਦਾ ਮੈਂ ਪਾਣੀ
ਹੂੰ।
ਨਾਮ ਕਿਵੇਂ ਹੋ ਗਿਆ।
ਤਾਂ ਹੁਣ ਆਇਆਗਾ, ਪਾਣੀ ਹੁਣ ਆਇਆਗਾ, ਚਲੋ ਪਾਣੀ ਆ ਗਿਆ, ਪਿੱਛੇ ਬੰਨ ਟੁੱਟਿਆਗਾ, ਪਰ ਲੱਗਦਾ ਨਹੀਂ ਸੀ ਕਿ ਇਸ ਤੋਂ ਅੱਜ ਤੋਂ 10 ਦਿਨ ਮਹੀਨਾ ਪਹਿਲਾਂ ਇਹਨਾਂ ਪਾਈਪਲਾਈਨਾਂ ਦੀ ਸਫਾਈ ਵੀ ਹੋ ਜਾਂਦੀ ਤਾਂ ਪੱਥਰ ਉਦੋਂ ਨਗਰ ਕੌਂਸਲ ਦੇ ਅਧਿਕਾਰੀ ਕਿੱਥੇ ਸੀ?
ਅਸੀਂ
ਉਦੋਂ ਨਹੀਂ ਸੰਪਰਕ ਹੋਇਆ ਕਿ ਉਦੋਂ ਨਾਲ ਹੀ ਸਾਫ਼ ਹੋ ਜਾਂਦਾ, ਅੱਜ ਇਹ ਨੌਬਤ ਵੀ ਨਾ ਆਉਂਦੀ।
ਹਰ ਸਾਲ ਸਫਾਈ ਹੁੰਦੀ ਹੈ, ਪਿਛਲੇ ਸਾਲ ਵੀ ਹੋਈ ਸੀ, ਪਰ ਇੰਨੀ ਬਰਸਾਤ ਕਿਸੇ ਨੂੰ ਨਹੀਂ ਪਤਾ ਸੀ ਤੇ ਵੀ ਇੰਨੀ ਬਰਸਾਤ ਹੋ। ਅੱਗੇ ਜਿੰਨੀਆਂ ਬਰਸਾਤਾਂ ਹੁੰਦੀਆਂ ਸੀ, ਨਾਰਮਲੀ ਪਾਣੀ ਘੰਟਾ ਕੁ ਰੁਕਦਾ ਸੀ, ਸ਼ਹਿਰ ਬਾਅਦ 'ਚ ਖਾਲੀ ਹੋ ਜਾਂਦਾ ਸੀ, ਪਰ ਹੁਣ ਬਰਸਾਤ ਹੀ ਨਹੀਂ ਬੰਦ ਹੋ ਰਹੀ। ਹੜ੍ਹ ਪੰਜਾਬ ਦੇ ਵਿੱਚ ਆਏ ਪਏ ਨੇ। ਹੁਣ ਪਰਮਾਤਮਾ ਦੇ ਘਰ ਦਾ ਕਿਸੇ ਨੂੰ ਨਹੀਂ ਪਤਾ ਵੀ ਪਰਮਾਤਮਾ ਨੇ ਕਿੰਨਾ ਕੁ ਹਜੇ ਮੀਂਹ ਕਿੰਨਾ ਕੁ ਪੈਣਾ, ਨਹੀਂ ਪੈਣਾ। ਪਰ ਜਿਹੜੇ ਪ੍ਰਬੰਧ ਨੇ ਉਹ ਤਾਂ ਫਿਰ ਹੋਣੀ ਹੋਣੇ ਸੀ, ਕਿੱਥੇ ਕਰਨੇ ਸੀ।
ਮੈਂ ਵੀ ਸੈਟਿੰਗ ਸਹੀ ਕਰਨੀ ਹੈ।
ਨੇ ਉਹ ਸਾਰੇ ਪ੍ਰਬੰਧ ਵੀ ਸਾਡੇ ਜਿਹੜੇ ਤੁਸੀਂ ਹੈਗੇ ਨੇ। ਮੈਂ ਐਸਡੀਐਮ ਸਾਹਿਬ, ਐਸਡੀਐਮ ਸਾਹਿਬ,
ਦੇਖ ਸਕਦੇ ਹੋ ਕਿ ਤਮਾਮ ਪ੍ਰਸ਼ਾਸਨਿਕ ਮਾਮਲਾ ਨੇ ਬਾਰੀਆਂ ਨੇ ਜਿਹੜੇ ਉਹਨਾਂ ਨੇ ਜਿਹੜਾ ਆ ਕੇ ਜਦੋਂ ਤਲਖੀ ਦੇ ਵਿੱਚ ਆਏ ਕਹਿ ਸਕਦੇ MLA, ਉਸ ਤੋਂ ਬਾਅਦ ਜਿਹੜਾ ਇਸ ਨੂੰ ਪਾਈਪਲਾਈਨ ਨੂੰ ਸਾਫ਼ ਕਰਨਾ ਸ਼ੁਰੂ ਹੋਇਆ।
ਐਸਡੀਐਮ ਸਾਹਿਬ, ਜਿਹੜੇ ਕੱਲ ਇਹਦੀ ਡਰੇਨ ਦੇ ਉਰੇ ਪਾਈਪਲਾਈਨਾਂ ਪੱਟਣ ਦੇ ਤੁਸੀਂ ਆਰਡਰ ਪਾਸ ਕੀਤੇ ਸੀਗੇ,
ਸਥਿਤੀ ਜਿਹੜੀ
ਰਿਟਰਨ ਆਰਡਰ ਪਾਸ
ਉਹ ਰਿਟਰਨ ਕਰੋ, ਨਾਲੇ ਤੁਹਾਨੂੰ ਮੀਡੀਆ ਦੇ ਸਾਥੀਆਂ ਨੂੰ ਦਿਓ, ਨਾਲੇ ਜਿਹਨੇ ਉਹ ਰਿਟਰਨ ਆਰਡਰਾਂ ਦੀ ਉਲੰਘਣਾ ਕਰਕੇ ਇੱਕ ਥਰਡ ਰਸਤਾ ਬਣਾਇਆ, ਕਿਹੜੇ ਅਧਿਕਾਰੀ ਨੇ ਬਣਾਇਆ, ਕਿਹਦੇ ਕਹਿਣ ਤੇ ਬਣਾਇਆ, ਉਹਨਾਂ ਤੇ ਰਿਟਰਨ ਕਾਰਵਾਈ ਮੈਨੂੰ ਚਾਹੀਦੀ ਹੈ।
ਐਸੇ ਤਾਂ ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਡਰੇਨ ਹੈਗੀ, ਜਿਵੇਂ MLA ਦੱਸ ਰਹੇ ਨੇਗੇ ਕਿ ਇਹ ਨਗਰ ਕੌਂਸਲ ਦੇ ਨਾਮ ਕੀਤੀ ਗਈ ਹੈ, ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਵੱਡਾ ਕੋਈ ਮਸਲਾ ਖੜਾ ਕੀਤਾ ਗਿਆ? ਇੱਕ ਪਾਸੇ ਪੂਰਾ ਸ਼ਹਿਰ ਡੁੱਬਣ ਦੀ ਕਗਾਰ ਤੇ ਹੈ, ਦੂਜੇ ਪਾਸੇ ਕਬਜ਼ਾ ਜਿਹੜਾ ਕੀਤਾ ਹੋਇਆ ਲੋਕਾਂ ਨੂੰ ਪਾਈਪਲਾਈਨਾਂ ਪਾ ਕੇ।
ਨਜਾਇਜ਼ ਕਬਜ਼ਾ ਜੀ, ਇਹ ਪੁਰਾਣੇ ਸਮੇਂ 'ਚ ਏਰੀਆ ਦੀਆਂ ਕਮੇਟੀ ਦੇ ਇਹਨਾਂ ਨੇ ਮਨਜ਼ੂਰੀ ਲਈ ਹੋਈ ਹੈ ਸਮਾਰਟ ਸਿਟੀ ਵਾਲਿਆਂ ਨੇ, ਲੇਕਿਨ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਜਿਹੜੀਆਂ ਪਾਈਪਲਾਈਨਾਂ ਥੱਲੇ ਦੱਬੀਆਂ, ਮੀਂਹ ਦਾ ਪਾਣੀ ਆਉਣ ਜਾਣ
ਚੈੱਕ ਕਰੋ, ਸ਼ੀਸ਼ੇ ਤੇ ਚੈੱਕ ਕਰ ਲਓ।
ਹੁਣ ਉਹ ਪਰ ਉਹਨਾਂ ਦਫਾ 133 ਤੇ ਆਰਡਰ ਪਾਸ ਕਰਕੇ ਵੀ ਦੋਨੋਂ ਆਰਡਰ ਬੈਠੇ ਹੋਏ ਆ, ਜਿਹੜੀਆਂ ਦੋਨੋਂ ਲਾਈਨਾਂ ਪਟਾ ਕੇ ਤੇ ਨਵੀਂ ਸ਼ੁਰੂ ਖਾਲੀ ਕਰਾਇਆ।
ਪਰ ਇਹ ਲੱਗਦਾ ਨਹੀਂ ਕਿ ਜਮਾ ਮੌਕੇ ਤੇ ਹੀ ਪ੍ਰਸ਼ਾਸਨ ਜਾਗਿਆ ਹੈਗਾ? ਕਿੰਨਾ ਸਮਾਂ ਹੋ ਗਿਆ, ਮੀਂਹ ਪੈ ਰਹੇ ਨੇ ਲਗਾਤਾਰ, ਮੌਸਮ ਵਿਭਾਗ ਅਲਰਟ ਦੇ ਰਿਹਾ ਹੈਗਾ।
ਹਾਂ, ਬਰਸਾਤ ਪਿੱਛੋਂ ਇੱਕਦਮ ਕਾਫੀ ਜਿਹੜੀ ਪਰਸੋਂ ਰਾਤ ਬਰਸਾਤ ਪਈ ਹੈ ਜੀ, ਉਹਦੇ ਕਰਕੇ ਇੱਕਦਮ ਦਿੱਕਤ ਆ ਗਈ।
ਕਿਵੇਂ ਆ ਰਹੀ ਹੈ?
ਅਦਰਵਾਈਜ਼ ਸਾਡਾ ਸਫਾਈ ਦਾ ਕੰਮ ਚੱਲ ਰਿਹਾ। ਅੱਜ ਜਿਹੜੇ ਅਸੀਂ
ਪਰ ਹੁਣ ਡਰੇਨ ਤਾਂ ਪਿੱਛੇ ਟੁੱਟ ਚੁੱਕਿਆ ਹੈਗਾ, ਕਿਸਾਨਾਂ ਦੀ ਫਸਲ ਦਾ ਨੁਕਸਾਨ ਤਾਂ ਹੋ ਚੁੱਕਿਆ ਹੈਗਾ, ਪਰ ਹੁਣ ਕੀ ਹੱਲ ਕੀਤਾ ਜਾ ਰਿਹਾ?
ਹੁਣ ਤਾਂ ਇਹੀ ਹੈ ਜੀ, ਦੋਨੋਂ ਜਿਹੜੀਆਂ ਲਾਈਨਾਂ ਦੁਬਾਰਾ ਪਟਾ ਕੇ ਅੱਜ ਹੀ ਮੌਕੇ ਤੇ ਜਿਵੇਂ MLA ਸਾਹਿਬ ਨੇ ਹੁਕਮ ਕੀਤੇ, ਅਸੀਂ ਆਲਰੇਡੀ ਆਰਡਰ ਪਹਿਲੇ ਪਾਸ ਕੀਤੇ ਜੀ, ਉਹਨਾਂ ਦੇ ਨੌਲੇਜ ਤੇ ਜਿਹੜਾ ਸਪੌਟ ਇਹਨਾਂ ਨੂੰ ਕੋਈ ਆਲਟਰਨੇਟ ਇਹਨਾਂ ਦਾ ਹੋਊਗਾ, ਉਹਦੇ ਵੀ
ਕੀ ਲੱਗਦਾ ਕਿ ਪ੍ਰੋਪਰ ਰਾਹ ਚੈਨਲਾਈਜ਼ ਕੀਤਾ ਜਾਊਗਾ ਪਾਣੀ ਨੂੰ?
ਹਾਂਜੀ, ਪ੍ਰੋਪਰਲੀ, ਕਿਉਂਕਿ ਦੋਨੋਂ ਲਾਈਨਾਂ ਬਲੌਕ ਹੋਈਆਂ
ਸਰ, ਲੱਗਦਾ ਨਹੀਂ ਕੱਲ ਵੀ ਤੁਸੀਂ ਮੌਜੂਦ ਸੀ, ਕੱਲ ਸਾਰੇ ਅਧਿਕਾਰੀ ਮੌਜੂਦ ਸੀ, ਕੱਲ ਵੀ ਆਰਡਰ ਕੀਤਾ ਗਿਆ ਸੀ, ਤਾਂ ਫਿਰ ਲੈਵਲ ਤੇ ਅਧਿਕਾਰੀ ਜਿਹੜੇ ਬਿਲਕੁਲ ਸੁਣਨ ਲਈ ਤਿਆਰ ਨਹੀਂ ਜਾਂ ਅਣਗਹਿਲੀ ਕਿਸਮ ਦੀ ਕੋਈ?
ਕੋਈ ਕੋਈ ਅਣਗਹਿਲੀ ਤਾਂ ਹੁਣ MLA ਸਾਹਿਬ ਨੂੰ ਦੇ ਦਿੰਦਾ ਜਾਂ ਰਿਟਨ ਸਾਹਿਬ ਨੂੰ ਕਰਾਂਗੇ। ਫਿਲਹਾਲ ਜਿਹੜਾ ਇਸ ਵੇਲੇ ਰੋਡ ਹੈ ਤੇ ਤੋਂ ਬਚਾਉਣ ਦਾ ਵੀ ਪਾਣੀ ਨਿਕਲਦਾ ਹੁਣ ਵੀ ਦੁਬਾਰਾ ਅਸੀਂ
ਵਿੱਚ ਲੱਗੇ ਹੋਏ ਨਾ।
ਆਹ ਚੀਜ਼ ਖੋਲ, ਉਹਨੂੰ ਕਹਿ ਉਧਰਲੀ ਤਾਂ ਖੁੱਲੀ ਹੋਆ ਭੜੋਲੀ, ਆਹ ਉਰਲੀ ਬੰਦ ਹੋਈ ਹੋਈ ਆ ਇੱਥੇ ਮਿੱਟੀ ਗਿਰ ਕੇ। ਉਹ ਰਾਤ ਖਾਲ ਕਰ ਲਏ ਸੀ ਕੋਲੋਂ।